ਸਤਿਗੁਰੂ ਨਾਨਕ ਦੇਵ ਜੀ ਨੂੰ ਜੋਗੀ ਮਿਲੇ, ਕਹਿੰਦੇ ਮਹਾਰਾਜ ਅਸੀਂ ਵਿਆਹ ਨਹੀਂ ਕਰਾਇਆ। ਠੀਕ ਹੈ, ਕਿਉਂ ਨਹੀਂ ਕਰਾਇਆ ਜੀ? ਜੰਗਲਾਂ 'ਚ ਪਹਾੜਾਂ 'ਚ ਤਪੱਸਿਆ ਕਰਾਂਗੇ, ਉੱਥੇ ਮਨ ਨਹੀਂ ਰੋਕਣਾ ਨਾ, ਹੋਰ ਤਾਂ ਕੁਛ ਨਹੀਂ। ਗੁਰੂ ਘਰ ਵਿੱਚ ਦੋਵੇਂ ਹੀ ਪ੍ਰਵਾਨ ਨੇ, ਬਾਬਾ ਦੀਪ ਸਿੰਘ ਨਹੀਂ ਕਰਾਇਆ, ਬਾਬਾ ਸ੍ਰੀ ਚੰਦ ਮਹਾਰਾਜ ਨੇ ਨਹੀਂ ਕਰਾਇਆ, ਕਿਸੇ ਨੂੰ ਮਾੜਾ ਨਹੀਂ ਕਿਹਾ। ਪਰ ਸਾਧ ਸੰਗਤ ਜੇ ਵਿਆਹ ਹੀ ਬੰਦ ਹੋ ਜਾਣ, ਗ੍ਰਸਤੀ ਬੰਦ, ਚਲੋ ਛੁੱਟੀ, ਵੀ ਕੋਈ ਨਾ ਕਰਾਏ ਇਸ ਧਰਤੀ ਤੇ। 150 ਸਾਲ ਬਾਅਦ ਮਨੁੱਖਾਂ ਦਾ ਨਾਮੋ ਨਿਸ਼ਾਨ ਮਿਟ ਜਾਣਾ, ਧਰਤੀ ਤੇ ਬੰਦਾ ਹੀ ਨਹੀਂ ਦਿਸੇਗਾ। ਗ੍ਰਸਤੀਆਂ ਵਿੱਚੋਂ ਹੀ ਤਿਆਗੀ, ਗ੍ਰਸਤੀਆਂ ਵਿੱਚੋਂ ਹੀ ਵੈਰਾਗੀ, ਗ੍ਰਸਤੀਆਂ ਵਿੱਚੋਂ ਹੀ ਉਦਾਸੀ, ਗ੍ਰਸਤੀਆਂ ਵਿੱਚੋਂ ਹੀ ਜੋਗੀ। ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਸਗਲ ਧਰਮ ਮੇ ਗ੍ਰਸਤ ਪ੍ਰਧਾਨ ਹੈ। ਕੋਈ ਲੜਕਾ ਸੀ ਤਾਂ ਉਹ ਕਹਿੰਦਾ ਬਾਬਾ ਜੀ ਵਿਆਹ ਕਰਾਵਾਂ ਕਿ ਨਾ? ਕਹਿੰਦੇ ਤੈਨੂੰ ਕਰਾ ਕੇ ਹੀ ਪਤਾ ਲੱਗੇਗਾ ਵੀ ਕਰਾਉਣਾ ਚਾਹੀਦਾ ਕਿ ਨਹੀਂ। ਜਦੋਂ ਜੰਜਾਲ ਹੀ ਪੈ ਗਿਆ, ਉਸ ਧਰਮ ਨੂੰ ਸਮਝਿਆ ਹੀ ਨਹੀਂ ਵੀ ਜ਼ਿੰਦਗੀ ਕਿਵੇਂ ਬਤੀਤ ਕਰਨੀ, ਤਾਂ ਦੁੱਖ ਸਹੇੜਦਾ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੁੱਛਦਾ ਇੱਕ ਲੜਕਾ, ਸੱਚੇ ਪਾਤਸ਼ਾਹ ਦੱਸੋ ਵਿਆਹ ਕਰਾਉਣਾ ਚੰਗਾ ਹੈ ਕਿ ਵੈਸੇ ਹੀ? ਗੁਰੂ ਜੀ ਕਹਿੰਦੇ ਲੈ ਸਾਡੀ ਚਿੱਠੀ ਦੇ ਆ। ਸਿੱਖ ਨੂੰ ਦੇਣ ਜਾ ਰਿਹਾ, ਰਸਤੇ ਵਿੱਚ ਚਲਾ ਗਿਆ, ਦੁਪਹਿਰਾ ਢਲ ਗਿਆ। ਇੱਕ ਮਾਈ ਉੱਥੇ ਰੋਹੀਆਂ ਜੰਗਲਾਂ 'ਚ ਇੱਕ ਸੰਤ ਜੀ ਬੈਠੇ, ਉਹਨੂੰ ਰੋਟੀ ਰੱਖ ਦਿੱਤੀ ਥਾਲੀ। ਤੋਂ ਬੱਚੇ ਗਾਈਆਂ ਮੱਝਾਂ ਚਾਰਨ ਵਾਲੇ, ਕੋਈ ਪੋਣਾ ਲੈ ਗਿਆ, ਕੋਈ ਥਾਲੀ ਲੈ ਗਿਆ, ਗਲਾਸ ਕੌਲੀ ਰੋਟੀਆਂ ਖਾ ਗਿਆ। ਟਿਚਰਾਂ ਕਰਨ ਸੰਤਾਂ ਇਹਨਾਂ ਨੂੰ ਤਾਂ ਮਾਈ ਨੇ ਫਿਰ ਦੇ ਦੇਣੀ ਭਾਈ। ਉਹਨਾਂ ਦੇਖਿਆ ਸਮਾਧੀ ਵਿੱਚ ਬੈਠੇ ਨੇ, ਕਿਸੇ ਨੂੰ ਕੁਛ ਨਹੀਂ ਕਿਹਾ। ਲੜਕਾ ਦੇਖਦਾ ਰਿਹਾ। ਸਿੱਖ ਨੂੰ ਚਿੱਠੀ ਦਿੱਤੀ, ਵਾਪਸ ਆ ਰਿਹਾ, ਰਸਤੇ ਵਿੱਚ ਰਾਤ ਪੈ ਗਈ। ਖੂਹ ਸੀ, ਖੂਹ ਦੇ ਕੰਢੇ ਤੇ ਬੋਹੜ ਦਾ ਦਰਖਤ, ਠੰਡ ਬੜੀ ਸੀ, ਰੁਕ ਗਿਆ। ਉੱਪਰ ਰਹਿੰਦੇ ਸੀ ਕਬੂਤਰ ਤੇ ਕਬੂਤਰੀ ਦੇ ਦੋ ਉਹਨਾਂ ਦੇ ਬੱਚੇ। ਤੂੰ ਕਹਿੰਦੇ ਦੇਖੋ ਅਸਥਿਤੀ ਆਏ, ਸਾਡਾ ਫਰਜ਼ ਹੈ ਜੀ ਸੇਵਾ ਕਰੀਏ। ਤੋਂ ਬੇਂਗਣ ਬੱਕਰੀਆਂ ਦੇ ਵਾੜੇ ਚੋਂ ਅੱਗ ਦੀ ਧੁਖਦੀ ਧੁਖਦੀ ਲਿਆਂਦੀ, ਕੁਛ ਆਲਣਾ ਸੁੱਟਿਆ, ਕੁਛ ਉਹਨੇ ਲੱਕੜੀਆਂ ਇਕੱਠੀਆਂ ਕਰ ਲਈਆਂ, ਅੱਗ ਬਲ ਗਈ। ਕਬੂਤਰੀ ਕਹਿੰਦੀ ਦੇਖੋ ਮੈਂ ਵਿੱਚ ਡਿੱਗ ਜਾਂਦੀ, ਖਾ ਲੈ ਗਿਆ, ਇਹਨੂੰ ਭੁੱਖ ਲੱਗੀ, ਰਾਤ ਦਾ ਟਾਈਮ। ਕਬੂਤਰ ਕਹਿੰਦਾ ਨਹੀਂ, ਬੱਚਿਆਂ ਨੂੰ ਸੰਭਾਲਣਾ ਤੇਰਾ ਹੀ ਕੰਮ ਹੈ, ਮੈਂ ਨਹੀਂ ਸੰਭਾਲ ਸਕਦਾ।
ਤੇ ਮੈਂ ਡਿੱਗ ਜਾਂਦਾ। ਵਿਚਾਰ ਛੱਡਦਿਆਂ ਕਬੂਤਰੀ ਜਿੱਤ ਗਈ ਕਿ ਇਸਤਰੀ ਜੋ ਹੈ ਪਤੀ ਦਾ ਗਹਿਣਾ ਹੈ, ਤਾਂ ਮੈਂ ਡਿੱਗ ਜਾਂਦੀ ਹਾਂ। ਉਹਨੇ ਖਾ ਲਈ। ਉਹ ਅੱਗ ਫਰੋਲਦਾ, ਉਹਨੇ ਦੇਖਿਆ ਕਿਸੇ ਨੂੰ ਅੱਧਾ ਭੁੱਖਾ ਰੱਖਣਾ ਵੀ ਠੀਕ ਨਹੀਂ, ਉਹ ਵੀ ਡਿੱਗ ਗਿਆ। ਉਹਨੇ ਉਹ ਵੀ ਬੱਚੇ ਉਂਝ ਡਿੱਗ ਕੇ ਮਰ ਗਏ। ਤੋ ਬਬਾਨ ਆਏ, ਦੇਵ ਰੂਹਾਂ ਆਈਆਂ, ਉਹਨਾਂ ਨੂੰ ਵਿੱਚ ਬਿਠਾ ਰਹੇ ਨੇ। ਉਹ ਪੁੱਛਦਾ ਹੈ, ਭਾਈ ਇਹਨਾਂ ਕੀ ਕਰਮ ਕੀਤਾ ਜਿਹੜੇ ਬਕੁੰਠਾਂ ਨੂੰ ਜਾ ਰਹੇ ਨੇ? ਕਿ ਤੈਨੂੰ ਅਜੇ ਪਤਾ ਨਹੀਂ ਲੱਗਾ, ਤੂੰ ਭੁੱਖਾ ਸੀ, ਸਫ਼ਰ ਕਰ ਕਰਕੇ ਥੱਕਾ ਟੁੱਟਾ ਇੱਥੇ ਪਿਆ ਸੀ, ਪਹਿਰ ਰਾਤ ਵੀ ਬੀਤ ਗਈ, ਤੈਨੂੰ ਭੋਜਨ ਦਿੱਤਾ ਹੈ, ਗ੍ਰਸਤ ਦਾ ਧਰਮ ਪਾਲਿਆ ਹੈ, ਇਸ ਕਰਕੇ ਇਹ ਜਾ ਰਹੇ। ਅੱਛਾ, ਉਂਝ ਨਹੀਂ ਦਿਸਦੇ, ਗੁਰੂ ਜੀ ਨੇ ਦਿਖਾਏ। ਹੁਣ ਮਹਾਰਾਜ ਕੋਲ ਆਇਆ, ਮਹਾਰਾਜ ਕਹਿੰਦੇ ਦੇਖ ਗੱਲ ਇਸ ਤਰ੍ਹਾਂ ਹੈ, ਜਿੱਥੇ ਬਣਨਾ ਸੰਤ, ਉਹ ਜਿਹੜਾ ਜਾਂਦਿਆਂ ਵੇਖਿਆ ਸੀ ਰਾਹ 'ਚ, ਕੋਈ ਰੋਟੀ ਵੀ ਅੱਗੋਂ ਚੁੱਕ ਕੇ ਲੈ ਜਾਏ, ਕਿਸੇ ਨੂੰ ਕੁਛ ਨਹੀਂ ਕਹਿਣਾ। ਹੁਣ ਜਿਵੇਂ ਲੰਗਰ ਚੱਲਣ ਡਿਆ, ਕੋਈ ਸਿੱਖ ਪੰਗਤ ਵਿੱਚ ਬੈਠਾ, ਭੋਜਨ ਛਕਣ ਲੱਗਾ, ਉਹਦੇ ਅੱਗੋਂ ਥਾਲੀ ਚੁੱਕ ਲਓ, ਸਾਰੀ ਜ਼ਿੰਦਗੀ ਗੁਰਦੁਆਰੇ ਨਹੀਂ ਆਉਣਾ। ਉਂਝ ਸਿੱਖ ਨੇ ਉੱਤੋਂ ਉੱਤੋਂ ਉਂਝ ਗੱਲੀ ਬਾਤ ਸਾਖੀਆਂ ਸੁਣ ਲੈਂਦੇ ਨੇ, ਲਾਗੂ ਆਪਣੇ ਤੇ ਕੋਈ ਵਿਰਲਾ ਹੀ ਕਰਦਾ। ਧੰਨ ਸੀ ਭਾਈ ਮੰਝ, ਲੰਗਰ ਵਿੱਚ ਬੈਠਾ, ਅੱਗੋਂ ਥਾਲੀ ਚੁੱਕ ਲਈ ਸਿੱਖ ਨੇ। ਅੱਛਾ ਕੋਈ ਗੱਲ ਨਹੀਂ, ਸੇਵਾ 'ਚ ਲੱਗ ਗਿਆ। ਉਹ ਸੰਤਾਂ ਦੇ ਅੱਗੋਂ ਚੁੱਕ ਲਈ, ਅਸੀਂ ਸੁਣ ਲਿਆ, ਸਾਡੇ ਅੱਗੋਂ ਕੋਈ ਚੁੱਕ ਲਏ ਤੇ ਅਸੀਂ ਤੇਰਾ ਭਲਾ, ਕੋਈ ਗੱਲ ਨਹੀਂ, ਠੀਕ ਹੈ, ਅੱਜ ਨਾ ਛਕਾਂਗੇ ਫਿਰ ਕੀ, ਵੱਟ ਖਾਣੇ ਵਾਂਗੂ ਪੈਂਦੇ ਨੇ, ਫਿਰ ਕਮਾਲ ਹੀ ਸਿੱਖੀ। ਇਹ ਨਹੀਂ ਹੈ ਕਿ ਗੁਰੂਆਂ ਦੀਆਂ ਸਾਖੀਆਂ, ਭਗਤਾਂ ਦੀਆਂ ਸਾਖੀਆਂ, ਸੰਤਾਂ ਦੀਆਂ ਸਾਖੀਆਂ, ਸ਼ਹੀਦਾਂ ਦੀਆਂ ਸਾਖੀਆਂ ਅਸੀਂ ਸੁਣਨ ਵਾਸਤੇ ਜੰਮੇ ਨਹੀਂ, ਅਸੀਂ ਉਸ ਤਰ੍ਹਾਂ ਕਰਨ ਵਾਸਤੇ ਜਨਮ ਲਿਆ। ਤੋ ਹਜ਼ੂਰ ਕਹਿੰਦੇ, ਕਾਕਾ ਉਹ ਸੰਤ ਨੇ ਕੋਈ ਸਰਾਫ ਦਿੱਤਾ? ਨਹੀਂ ਮਹਾਰਾਜ। ਬੱਚਿਆਂ ਟੀਚਰਾਂ ਕੀਤੀਆਂ? ਹਾਂਜੀ। ਤੂੰ ਉਹੋ ਜਿਹਾ ਬਣ ਜਾ ਸੰਤ, ਕੋਈ ਗੱਲ। ਮਹਾਰਾਜ ਇਹ ਤਾਂ ਕੰਮ ਬੜਾ ਔਖਾ। ਅੱਛਾ ਕਹਿੰਦੇ ਫਿਰ ਵਿਆਹ ਕਰਾ ਲੈ, ਉਹ ਕਬੂਤਰ ਕਬੂਤਰੀ ਵਰਗਾ ਬਣ ਜਾ, ਤੇਰੇ ਕੋਲ ਕੋਈ ਆ ਜਾਵੇ ਤੇਰੀ ਜਾਨ ਵੀ ਚਲੀ ਜਾਏ, ਪਰ ਕਿਸੇ ਨੂੰ ਭੁੱਖਾ ਨਾ ਜਾਣ ਦੇਈਂ।